ਇਹ ਵਿਰੋਧੀ ਧਿਰ ਲਗਾਤਾਰ ਇੱਕ ਗੱਲ ਨੂੰ ਲੈ ਕੇ ਜ਼ਰੂਰ ਪੁਆਇੰਟ ਕਰਦੀ, ਕਹਿੰਦੇ ਕਿ ਜਿਹੜਾ ਵਾਅਦਾ ਅ, ਕੀਤਾ ਗਿਆ ਸੀਗਾ ਕਿ ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦਾ, ਲੱਗਦਾ ਕਿ ਉਹ ਲੋਕ ਸਭਾ ਚੋਣਾਂ ਦੇ ਵਿੱਚ ਇਹ ਮੁੱਦਾ ਹਾਲਾਂਕਿ ਵਿਰੋਧੀ ਜ਼ਰੂਰ ਚੱਕਣਗੇ, ਉਹ ਕਿਤੇ ਨਾ ਕਿਤੇ ਭਾਰੀ ਪੈ ਸਕਦਾ ਆਮ ਆਦਮੀ ਪਾਰਟੀ।
ਜਿਸ ਤਰੀਕੇ ਕਰਜ਼ਾ ਚੜਾ ਕੇ ਗਏ ਸੀ Punjab ਉੱਤੇ, ਫਿਰ ਵੀ ਉਹਦੇ ਚੋਂ ਬਿਜਲੀ ਮੁਫਤ ਹੈ, ਇਹਨਾਂ ਨੂੰ ਸੀ ਵੀ ਕਿਤੇ ਦੋ ਚਾਰ ਮਹੀਨੇ ਕਰਨਗੇ।
ਹੂੰ
ਅਗਲੀਆਂ ਵਿਧਾਨ ਸਭਾ ਚੋਣਾਂ ਅਸੀਂ ਹਜ਼ਾਰ ਰੁਪਇਆ ਦੇ ਕੇ ਹੀ ਲੜਨੀਆਂ ਨੇ ਜੀ। ਲੋਕ ਇਸ ਗੱਲ ਨੂੰ ਸਮਝਦੇ ਵੀ ਇੱਕਦਮ ਸਾਰਾ ਕੁਝ ਨਹੀਂ ਹੁੰਦਾ, ਹੌਲੀ ਹੌਲੀ ਆਮਦਨ ਸਰਕਾਰ ਦੀ ਵੱਧ ਰਹੀ ਹੈ, ਇੱਕ ਇੱਕ ਕਰਕੇ ਸਾਰੀਆਂ ਗਰੰਟੀਆਂ ਜਿਹੜੀਆਂ ਪੂਰੀਆਂ ਕੀਤੀਆਂ ਜਾਣਗੀਆਂ।
ਹੂੰ ਸੁਸ਼ੀਲ ਰਿੰਕੂ ਹਨੀ, ਜੋ ਜਿਨ੍ਹਾਂ ਨੂੰ ਪਹਿਲਾਂ ਵੀ ਐਮਪੀ ਬਣਾਇਆ ਗਿਆ, ਉਸ ਤੋਂ ਬਾਅਦ ਟਿਕਟ ਵੀ ਹੁਣ ਦਿੱਤੀ ਗਈ, ਉਹ ਫਿਰ ਭਾਜਪਾ 'ਚ ਸ਼ਾਮਿਲ ਹੋ ਗਏ। ਸ਼ੀਤਲ ਅੰਗੁਰਾਲ, ਜੋ ਕਿ ਕਿਤੇ ਨਾ ਕਿਤੇ ਅ, ਕਹਿੰਦੇ ਕਿ ਸੁਸ਼ੀਲ ਰਿੰਕੂ ਦਾ ਵਿਰੋਧ ਕਰਦੇ ਸੀ, ਉਹ ਵੀ ਨਾਲ ਭਾਜਪਾ ਜਾ ਸ਼ਾਮਿਲ ਹੋਏ। ਉਸ ਨੂੰ ਕਿੱਦਾਂ ਦੇਖਦੇ ਹੋ ਕਿ ਲੱਗਦਾ ਉਸ ਨਾਲ ਆਮ ਆਦਮੀ ਪਾਰਟੀ ਨੂੰ ਕੋਈ ਢਾਹ ਜਿਹੜੀ ਲੱਗ ਸਕਦੀ ਹੈ, ਖਾਸ ਕਰਕੇ ਜਲੰਧਰ ਵਾਲੇ ਪਾਸੇ ਦੀ ਗੱਲ?
ਨਹੀਂ ਨਹੀਂ ਜੀ, ਇਹਨਾਂ ਨੂੰ ਕੌਣ ਪੁੱਛਦਾ? ਇਹ ਆਮ ਆਦਮੀ ਪਾਰਟੀ ਦੇ ਨਾਂ ਨਾਲ ਤਾਂ ਜਿੱਤੇ ਸੀ, ਇਹਨਾਂ ਨੂੰ ਚਾਰ ਵੋਟਾਂ ਨਹੀਂ ਪੈਣੀਆਂ। ਇਹ ਜਿੱਤੇ ਹੀ ਆਮ ਆਦਮੀ ਪਾਰਟੀ ਚ ਆਏ ਤਾਂ ਇਹਨਾਂ ਨੂੰ ਵੋਟਾਂ ਪਈਆਂ, ਇਹਨਾਂ ਦੀ ਕੋਈ ਸ਼ਖਸੀਅਤ ਹੈ? ਜਿਸ ਤਰੀਕੇ ਇਹ ਦੋਗਲਾਪਨ ਇਹਨਾਂ ਨੇ ਦਿਖਾਇਆ ਹੈ, ਹਲਕੇ ਲੋਕ ਨੇ ਚੰਗੀ ਗੱਲ ਆ ਛੱਡ ਕੇ।
ਅੱਜ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਨੂੰ ਲੈ ਕੇ ਬੈਠਕ ਜਿਹੜੀ ਹੈ ਸੀਐਮ ਮਾਨ ਦੇ ਨਿਵਾਸ ਦੇ ਉੱਤੇ ਹੋਈ ਹੈ ਔਰ ਸ਼੍ਰੀ ਅਨੰਦਪੁਰ ਸਾਹਿਬ ਦੇ ਜਿੰਨੇ ਵੀ ਵਿਧਾਇਕ ਨੇ ਜਾਂ ਮੰਤਰੀ ਨੇ ਉਸ ਹਲਕੇ ਦੇ ਵਿੱਚ ਆਉਂਦੇ, ਉਹ ਸਾਰੇ ਅੱਜ ਇਸ ਬੈਠਕ ਦੇ ਵਿੱਚ ਮੌਜੂਦ ਰਹੇ ਨੇ ਔਰ ਅ, ਕਿਸ ਤਰੀਕੇ ਨਾਲ ਗਰਾਊਂਡ ਦੇ ਉੱਤੇ ਉਤਰਨਾ, ਉਸ ਨੂੰ ਲੈ ਕੇ ਚਰਚਾ ਇੱਥੇ ਹੋਈ ਹੈ। ਸਾਡੇ ਨਾਲ Anmol Gagan Maan ਮੌਜੂਦ ਨੇ। ਮਾਨ ਮੈਡਮ, ਕਿੱਦਾਂ ਦੇਖਿਆ ਜਾਵੇ, ਕਿਉਂਕਿ ਇੱਕ ਵੱਡਾ ਮੰਥਨ ਜਿਹੜਾ ਅੱਜ ਇੱਥੇ ਹੁੰਦਾ ਹੋਇਆ ਨਜ਼ਰ ਆਇਆ, ਮੁੱਖ ਮੰਤਰੀ ਸਾਹਿਬ ਨੂੰ ਖੁਦ ਬੁਲਾ ਕੇ ਬੈਠਕ ਕੀਤੀ ਹੈ, ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਤੁਹਾਡੀ ਵਿਧਾਇਕੀ ਜਿਹੜੀ ਹੈਗੀ ਹੈ ਔਰ ਮਿਨਿਸਟਰ ਵੀ ਤੁਸੀਂ ਇੱਥੇ ਹੈਗੇ ਹੋ, ਕਿਸ ਤਰੀਕੇ ਨਾਲ ਮੁੱਦੇ ਅ, ਜਿਹੜਾ ਲੋਕਾਂ ਤੱਕ ਲਿਜਾਣ ਦੀ ਹਦਾਇਤ ਜਿਹੜੀ ਇੱਥੇ ਮੁੱਖ ਮੰਤਰੀ ਸਾਹਿਬ ਵੱਲੋਂ ਦਿੱਤੀ ਗਈ ਹੈ?
ਜੀ, ਮੇਰਾ ਹਲਕਾ ਖਰੜ ਹੈ ਜੀ ਤੇ ਲੋਕ ਸਭਾ ਅਨੰਦਪੁਰ ਸਾਹਿਬ ਹੈ ਤੇ ਲੋਕ ਨਾਲ ਨੇ ਜੀ।
ਜੀ। ਜੀ।
ਮੁੱਖ ਮੰਤਰੀ ਸਾਹਿਬ ਨੇ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਨੇ ਲੋਕਾਂ 'ਚ ਰਹਿਣ ਲਈ, ਉਹ ਹਮੇਸ਼ਾ ਪਹਿਲੇ ਦਿਨ ਤੋਂ ਹੀ ਕਹਿੰਦੇ ਨੇ। ਤੇ ਸਾਡੇ ਵਿਧਾਇਕ ਇਹੋ ਜਿਹੀ ਪਾਰਟੀ ਹੈ ਜਿਹੜੀ ਲੋਕਾਂ 'ਚ ਰਹਿੰਦੀ ਹੈ, ਲੋਕ ਆਰਾਮ ਨਾਲ ਉਹਨਾਂ ਤੱਕ ਜਿਹੜਾ ਪਹੁੰਚ ਕਰ ਸਕਦੇ ਨੇ ਤੇ ਬਹੁਤ ਅੱਛੇ ਤਰੀਕੇ ਨਾਲ ਇਲੈਕਸ਼ਨ ਇਹ ਜਿਹੜੀ ਲੜੀ ਜਾਣੀ ਹੈ। ਆ ਹੁਣ ਵੀ ਲੋਕ ਜਿਵੇਂ ਪਹਿਲਾਂ ਵਿਧਾਨ ਸਭਾ ਦੀਆਂ ਚੋਣਾਂ 'ਚ ਨਾਲ ਸੀਗੇ, ਹੁਣ ਵੀ ਲੋਕ ਕਹਿੰਦੇ ਨੇ ਵੀ ਇਹੋ ਜਿਹੀ ਸਰਕਾਰ ਨਾ ਅੱਜ ਤੱਕ ਬਣੀ ਸੀ।
ਹੂੰ
ਬਿਜਲੀ ਮੁਫਤ ਹੋ ਗਈ, ਸਕੂਲ ਆਫ ਐਮੀਨੈਂਸ ਇੱਕ ਸੌ ਸਤਾਰਾਂ ਦਾ ਉਦਘਾਟਨ ਹੋ ਗਿਆ, ਮੁਹੱਲਾ ਕਲੀਨਿਕ ਖੁੱਲ੍ਹ ਗਏ, ਆਪ ਦੀ ਸਰਕਾਰ ਆਪ ਦੇ ਦੁਆਰ, ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ, ਪੁਲਿਸ ਨੂੰ ਹਾਈਟੈਕ ਗੱਡੀਆਂ।
ਹੂੰ ਹੂੰ ਹੂੰ
ਸੋ ਇਹ ਪਹਿਲੀ ਵਾਰ ਹੋਇਆ ਕਿ ਇਹ ਸਾਰੀਆਂ ਚੀਜ਼ਾਂ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਹੋਈਆਂ ਨੇ। ਹਾਲੇ ਦੋ ਸਾਲ ਹੋਏ ਨੇ, ਤਿੰਨ ਸਾਲਾਂ ਦੇ ਵਿੱਚ ਸਾਰੀਆਂ ਗਰੰਟੀਆਂ ਜਿਹੜੀਆਂ ਪੂਰੀਆਂ ਹੋਣਗੀਆਂ।
ਵਿਰੋਧੀ ਧਿਰ ਲਗਾਤਾਰ, ਕਿਉਂਕਿ ਤੁਸੀਂ ਆਪ ਵੀ ਇੱਕ ਮਹਿਲਾ ਹੋ, ਇਹ ਵਿਰੋਧੀ ਧਿਰ ਲਗਾਤਾਰ ਇੱਕ ਗੱਲ ਨੂੰ ਲੈ ਕੇ ਜ਼ਰੂਰ ਪੁਆਇੰਟ ਕਰਦੀ, ਕਹਿੰਦੇ ਕਿ ਜਿਹੜਾ ਵਾਅਦਾ ਅ, ਕੀਤਾ ਗਿਆ ਸੀਗਾ ਕਿ ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦਾ, ਲੱਗਦਾ ਕਿ ਉਹ ਲੋਕ ਸਭਾ ਚੋਣਾਂ ਦੇ ਵਿੱਚ ਇਹ ਮੁੱਦਾ ਹਾਲਾਂਕਿ ਵਿਰੋਧੀ ਜ਼ਰੂਰ ਚੱਕਣਗੇ, ਉਹ ਕਿਤੇ ਨਾ ਕਿਤੇ ਭਾਰੀ ਪੈ ਸਕਦਾ ਆਮ ਆਦਮੀ ਪਾਰਟੀ।
ਨਹੀਂ, ਲੋਕ ਦੇਖੋ ਜਿਸ ਤਰੀਕੇ ਕਰਜ਼ਾ ਚੜਾ ਕੇ ਗਏ ਸੀ Punjab ਉੱਤੇ, ਫਿਰ ਵੀ ਉਹਦੇ ਚੋਂ ਬਿਜਲੀ ਮੁਫਤ ਹੈ, ਇਹਨਾਂ ਨੂੰ ਸੀ ਵੀ ਕਿਤੇ ਦੋ ਚਾਰ ਮਹੀਨੇ ਕਰਨਗੇ, ਪਰ ਲਗਾਤਾਰ ਬੜੇ ਵਧੀਆ ਤਰੀਕੇ ਨਾਲ ਜਿਹੜੀ ਬਿਜਲੀ ਆ ਉਹ ਮੁਫਤ, ਨੱਬੇ ਪਰਸੈਂਟ ਲੋਕਾਂ ਦੀ ਬਿਜਲੀ ਮੁਫਤ ਹੈ।
ਹੂੰ ਹੂੰ
ਅਗਲੀਆਂ ਵਿਧਾਨ ਸਭਾ ਚੋਣਾਂ ਅਸੀਂ ਹਜ਼ਾਰ ਰੁਪਇਆ ਦੇ ਕੇ ਹੀ ਲੜਨੀਆਂ ਨੇ ਜੀ।
ਸਾਰੀਆਂ ਗਰੰਟੀਆਂ ਲੋਕ ਇਸ ਗੱਲ ਨੂੰ ਸਮਝਦੇ ਵੀ ਇੱਕਦਮ ਸਾਰਾ ਕੁਝ ਨਹੀਂ ਹੁੰਦਾ, ਹੌਲੀ ਹੌਲੀ ਆਮਦਨ ਸਰਕਾਰ ਦੀ ਵੱਧ ਰਹੀ ਹੈ, ਇੱਕ ਇੱਕ ਕਰਕੇ ਸਾਰੀਆਂ ਗਰੰਟੀਆਂ ਜਿਹੜੀਆਂ ਪੂਰੀਆਂ ਕੀਤੀਆਂ ਜਾਣਗੀਆਂ। ਹੁਣ ਐਮਪੀ ਦੀਆਂ ਚੋਣਾਂ ਨੇ, ਐਮਐਲਏ ਦੀਆਂ ਚੋਣਾਂ ਹਲੇ ਵਿਧਾਨ ਸਭਾ ਦੀਆਂ ਆਉਣੀਆਂ ਨੇ, ਸਾਰੀਆਂ ਗਰੰਟੀਆਂ ਪੂਰੀਆਂ ਕਰਾਂਗੇ।
ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਕਤ ਜੋ ਸਥਿਤੀ ਬਣੀ ਹੋਈ ਹੈ, ਅਰਵਿੰਦ ਕੇਜਰੀਵਾਲ ਜੋ ਕਿ ਸੁਪਰੀਮੋ ਨੇ, ਉਹ ਈਡੀ ਦੀ ਹਿਰਾਸਤ ਦੇ ਵਿੱਚ ਨੇ। ਹਾਲਾਂਕਿ ਸੰਜੇ ਸਿੰਘ ਹਰਾਂ ਨੂੰ ਬੇਲ ਮਿਲ ਚੁੱਕੀ ਹੋਈ ਹੈ, ਅੱਜ ਵੀ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਲੱਗਦਾ ਕਿ ਇਸ ਦਾ ਇੰਪੈਕਟ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਪੂਰੇ ਭਾਰਤ ਜਾਂ ਫਿਰ ਕਹਿੰਦੇ Punjab 'ਚ ਕਿਤੇ ਨਾ ਕਿਤੇ ਪੈਂਦਾ ਹੋਇਆ ਨਜ਼ਰ ਆ ਸਕਦਾ?
ਦੇਖੋ, ਇਹਨਾਂ ਲਈ ਅਰਵਿੰਦ ਕੇਜਰੀਵਾਲ ਜੀ ਜਦੋਂ ਬਾਹਰ ਸੀ ਨਾ, ਉਸ ਟਾਈਮ ਤੇ ਹਲੇ ਇਹਨਾਂ ਨੂੰ ਇਹਨਾਂ ਨੂੰ ਜਿਹੜਾ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਕੀਤਾ ਨਾ ਇਹਨਾਂ ਨੇ, ਉਹ ਜ਼ਿਆਦਾ ਖਤਰਾ ਬਣ ਗਿਆ ਇਹਨਾਂ ਲਈ।
ਹੂੰ ਹੂੰ
ਉਹ ਗਲ ਦੀ ਹੱਡੀ ਜਿਹੜੀ ਨਾ ਅੰਦਰ ਨਾ ਬਾਹਰ, ਤੇ ਇਹਨਾਂ ਨੂੰ ਇਸ ਗੱਲ ਦਾ ਸ਼ਾਇਦ ਅੰਦਾਜ਼ਾ ਨਹੀਂ ਸੀ ਵੀ ਇਸ ਤਰੀਕੇ ਦਾ ਜਿਹੜਾ ਇਹ ਲੋਕਾਂ ਦਾ ਰੋਸ ਉੱਠਣਾ ਹੈ।
ਹੂੰ ਹੂੰ
ਤੇ ਆ ਤੁਸੀਂ ਦੇਖਿਆ ਹੀ ਹੈ ਦਿੱਲੀ 'ਚ ਜਿੱਡੀ ਵੱਡੀ ਇਹਨਾਂ ਦੇ ਬਹੁਤੇ ਵੱਡਿਆਂ ਵੱਡਿਆਂ ਦੇ ਵਹਿਮ ਨਿਕਲੇ ਨੇ ਵੀ ਕਿਸ ਤਰੀਕੇ ਦੀ ਸਪੋਰਟ ਅਰਵਿੰਦ ਕੇਜਰੀਵਾਲ ਜੀ ਪਿੱਛੇ ਹੈ।
ਬਿਲਕੁਲ।
ਤੇ ਇਮਾਨਦਾਰ ਪੋਲੀਟੀਸ਼ੀਅਨ ਨੇ, ਇਮਾਨਦਾਰ ਨੇਤਾ ਨੇ, ਡਟ ਕੇ ਅਸੀਂ ਉਹਨਾਂ ਦੇ ਨਾਲ ਖੜੇ ਆ। ਇਹ ਤੇ ਇਹਨਾਂ ਨੂੰ ਜੇਲ੍ਹ 'ਚ ਪਾਉਣਾ ਉਹਨਾਂ ਨੂੰ ਭਾਰੀ ਪੈ ਗਿਆ, ਜੋ ਲੋਕਾਂ ਦੇ ਵਿੱਚ Punjab 'ਚ, ਦਿੱਲੀ 'ਚ, ਕਿਉਂਕਿ ਇੱਥੇ ਸਾਡੀ ਸਰਕਾਰ ਹੈ ਤੇ ਪੂਰੇ ਦੇਸ਼ 'ਚ ਰੋਸ ਉੱਠਿਆ। ਇਹਨਾਂ ਨੇ ਬਹੁਤ ਵੱਡਾ ਉਹਨਾਂ ਨੂੰ ਜਿਹੜਾ ਕਹਿ ਲਓ ਕਿ ਇਹਨਾਂ ਦੇ ਜੇਲ੍ਹ 'ਚ ਪਾਉਣ ਨਾਲ ਜਿਹੜੇ ਲੋਕ ਬੈਠੇ ਵੀ ਸੀ ਉਹ ਵੀ ਉੱਠ ਖੜੇ ਆ ਵੀ ਇਹ ਗਲਤ ਕੀਤਾ।
ਸੁਸ਼ੀਲ ਰਿੰਕੂ ਹਨੀ ਜੋ ਜਿਨ੍ਹਾਂ ਨੂੰ ਪਹਿਲਾਂ ਵੀ ਐਮਪੀ ਬਣਾਇਆ ਗਿਆ, ਉਸ ਤੋਂ ਬਾਅਦ ਟਿਕਟ ਵੀ ਹੁਣ ਦਿੱਤੀ ਗਈ, ਉਹ ਫਿਰ ਭਾਜਪਾ 'ਚ ਸ਼ਾਮਿਲ ਹੋ ਗਏ। ਸ਼ੀਤਲ ਅੰਗੁਰਾਲ ਜੋ ਕਿ ਕਿਤੇ ਨਾ ਕਿਤੇ ਕਹਿੰਦੇ ਕਿ ਸੁਸ਼ੀਲ ਰਿੰਕੂ ਦਾ ਵਿਰੋਧ ਕਰਦੇ ਸੀ, ਉਹ ਵੀ ਨਾਲ ਭਾਜਪਾ ਜਾ ਸ਼ਾਮਿਲ ਹੋਏ। ਉਸ ਨੂੰ ਕਿੱਦਾਂ ਦੇਖਦੇ ਹੋ ਕਿ ਲੱਗਦਾ ਉਸ ਨਾਲ ਆਮ ਆਦਮੀ ਪਾਰਟੀ ਨੂੰ ਕੋਈ ਢਾਹ ਜਿਹੜੀ ਲੱਗ ਸਕਦੀ ਹੈ, ਖਾਸ ਕਰਕੇ ਜਲੰਧਰ ਵਾਲੇ ਪਾਸੇ ਦੀ ਗੱਲ?
ਨਹੀਂ ਨਹੀਂ ਜੀ, ਇਹਨਾਂ ਨੂੰ ਕੌਣ ਪੁੱਛਦਾ? ਇਹ ਆਮ ਆਦਮੀ ਪਾਰਟੀ ਦੇ ਨਾਂ ਨਾਲ ਤਾਂ ਜਿੱਤੇ ਸੀ, ਇਹਨਾਂ ਨੂੰ ਚਾਰ ਵੋਟਾਂ ਨਹੀਂ ਪੈਣੀਆਂ। ਇਹ ਜਿੱਤੇ ਹੀ ਆਮ ਆਦਮੀ ਪਾਰਟੀ 'ਚ ਆਏ ਤਾਂ ਇਹਨਾਂ ਨੂੰ ਵੋਟਾਂ ਪਈਆਂ।
ਹੂੰ
ਇਹਨਾਂ ਦੀ ਕੋਈ ਸ਼ਖਸੀਅਤ ਹੈ? ਜਿਸ ਤਰੀਕੇ ਇਹ ਦੋਗਲਾਪਨ ਇਹਨਾਂ ਨੇ ਦਿਖਾਇਆ ਹੈ, ਹਲਕੇ ਲੋਕ ਨੇ, ਚੰਗੀ ਗੱਲ ਆ ਛੱਡ ਕੇ ਸਾਡੇ ਕਿਸੇ ਉੱਥੇ ਵਲੰਟੀਅਰ ਨੂੰ ਮੌਕਾ ਮਿਲਣਾ, ਸਾਡੇ ਲੋਕਾਂ ਨੂੰ ਮੌਕਾ ਮਿਲਣਾ।
ਹੂੰ
ਸੋ ਜਿਹੜੇ ਹਲਕੇ ਹੁੰਦੇ ਝੜ ਜਾਣੇ ਚੰਗੇ ਹੁੰਦੇ, ਕਿਉਂਕਿ ਪਾਰਟੀ ਤੇ ਇਸ ਉਮੀਦ ਨਾਲ ਹੀ ਲੈ ਕੇ ਆਉਂਦੀ ਹੁੰਦੀ ਵੀ ਸ਼ਾਇਦ ਬੰਦਾ ਵਧੀਆ ਕੰਮ ਕਰੂਗਾ, ਪਰ ਹੌਲੀ ਹੌਲੀ ਕਿਸੇ ਦੇ ਦਿਲ 'ਚ ਉਤਰ ਕੇ ਨਹੀਂ ਦੇਖਿਆ ਹੁੰਦਾ। ਚੰਗੀ ਗੱਲ ਹੈ ਜੀ ਇਹ, ਇਹਨਾਂ ਨੂੰ ਆਮ ਆਦਮੀ ਪਾਰਟੀ ਕਰਕੇ ਹੀ ਵੋਟਾਂ ਪਈਆਂ ਸੀ, ਇਹਨਾਂ ਨੂੰ ਕੋਈ ਡੰਗਰ ਨਹੀਂ ਪੁੱਛਦਾ ਗਲੀ ਦਾ।
ਦਿੱਲੀ ਦੇ ਮੰਤਰੀ ਆਤਿਸ਼ੀ ਨੂੰ ਜਿਹੜਾ ਈਸੀ ਵੱਲੋਂ ਨੋਟਿਸ ਦਿੱਤਾ ਗਿਆ ਹੈ, ਕਿਹਾ ਗਿਆ ਕਿ ਭਾਜਪਾ ਖਿਲਾਫ ਜੋ ਸ਼ਬਦ ਵਰਤੇ ਗਏ ਨੇ, ਖਾਸ ਕਰਕੇ ਕਹਿ ਰਹੇ ਨੇ ਕਿ ਭਾਜਪਾ ਤੋਂ ਮੈਨੂੰ ਫੋਨ ਆਏ ਨੇ, ਉਸ ਨੂੰ ਲੈ ਕੇ ਜਿਹੜਾ ਈਸੀ ਨੇ ਨੋਟਿਸ ਦਿੱਤਾ, ਕੱਲ ਬਾਰਾਂ ਵਜੇ ਤੱਕ ਜਵਾਬ ਮੰਗਿਆ।
ਦੇਖੋ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਚੱਲ ਰਹੀਆਂ ਨੇ ਜੀ, ਸਿਆਸਤਾਂ ਚੱਲ ਰਹੀਆਂ ਨੇ, ਲੋਕ ਇਸ ਗੱਲ ਨੂੰ ਹੁਣ ਸਮਝ ਰਹੇ ਨੇ ਤੇ ਲੋਕ ਇਹਨਾਂ ਨੂੰ ਬੀਜੇਪੀ ਨੂੰ ਜਿਹੜੀਆਂ ਜਿਸ ਤਰੀਕੇ ਨਾਲ ਏਜੰਸੀਆਂ ਨੂੰ ਵਰਤ ਰਹੇ ਨੇ, ਇਹਨਾਂ ਨੂੰ ਸਮਝ ਆ ਜਾਣੀ ਹੈ ਜੀ। Thank you.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਸ ਤਰ੍ਹਾਂ ਸਾਡੇ ਨਾਲ ਮੰਤਰੀ Anmol Gagan Maan ਜੋ ਕਿ ਸਿੱਧੇ ਤੌਰ ਦੇ ਉੱਤੇ ਇੱਥੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਚੋਣਾਂ ਜਿਹੜੀਆਂ ਨੇ ਬਹੁਤ ਸੁਹਿਰਦ ਢੰਗ ਦੇ ਨਾਲ ਲੜੀਆਂ ਜਾਣਗੀਆਂ। ਔਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਸੁਸ਼ੀਲ ਰਿੰਕੂ ਅਤੇ ਸ਼ੀਤਲ ਅੰਗੁਰਾਲ ਕਹਿੰਦੇ ਚੰਗਾ ਹੋਇਆ ਪਾਰਟੀ ਛੱਡ ਕੇ ਚਲੇ ਗਏ। ਕੈਮਰਾ ਪਰਸਨ ਹਰਪਾਲ ਦੇ ਨਾਲ ਸਾਜਿੰਦਰ ਉੱਲਾ, Living India News.